ਬਹੁਤ ਹੀ ਸਤਿਕਾਰਯੋਗ ਇਸ ਪੰਡਾਲ ਦੇ ਵਿੱਚ ਬੈਠੇ Dr Ambedkar mission ਦੀ ਸਮੁੱਚੀ ਟੀਮ, ਵੱਖ-ਵੱਖ ਸੰਸਥਾਵਾਂ ਤੋਂ ਆਏ ਹੋਏ ਬਹੁਤ ਹੀ ਸਤਿਕਾਰਯੋਗ ਸਾਥੀਓ, ਮੇਰੀਆਂ ਭੈਣਾਂ, ਛੋਟੇ-ਛੋਟੇ ਬੱਚੇ, ਆਪ ਸਭ ਨੂੰ ਮੇਰੇ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਸਾਥੀਓ, ਅੱਜ ਜਿਹੜਾ ਵਿਸ਼ਾ ਅਸੀਂ ਚੁਣਿਆ, ਵਿਵਸਥਾ ਪਰਿਵਰਤਨ, ਕਿਉਂਕਿ ਬਹੁਤ ਸਾਰੇ ਸਾਥੀ ਵਿਵਸਥਾ ਦੇ ਉੱਪਰ ਬੋਲ ਕੇ ਗਏ ਨੇ। ਮੈਂ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਔਰ ਬੜੇ ਛੋਟੇ ਸ਼ਬਦਾਂ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਮੈਂ ਵੀ, ਜਿਹੜੀ ਜੇਪੀ ਭਾਜੀ ਗੱਲ ਕਰਕੇ ਗਏ ਕਿ ਗੁੱਟ ਤੇ ਮੌਲੀਆਂ ਬੰਨ੍ਹਦਾ ਸੀ, ਲੇਕਿਨ ਦੋ ਹਜ਼ਾਰ ਬਾਰਾਂ ਦੇ ਵਿੱਚ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਅਜੀਤ ਪੈਲਸ ਦੇ ਵਿੱਚ ਆਏ ਔਰ ਕੁਝ ਕੁਝ ਭਿੱਖੂ ਆਏ। ਉਹਨਾਂ ਭਿੱਖੂਆਂ ਦੀ ਰਹਿਨੁਮਾਈ ਦੇ ਵਿੱਚ ਉਹ ਮੌਲੀਆਂ ਮੈਂ ਲਾਹ ਕੇ ਸੁੱਟ ਦਿੱਤੀਆਂ ਔਰ ਅਸੀਂ ਜਿੰਨੀ ਟੀਮ ਹੈ, ਉਹਨਾਂ ਨੇ ਉਸ ਵਿਵਸਥਾ ਦੇ ਵਿਰੋਧ ਦੇ ਵਿੱਚ ਆਪਣਾ ਘਰ ਤਥਾਗਤ ਗੌਤਮ ਬੁੱਧ ਜੀ ਦੇ ਲੜ ਲੱਗ ਕੇ ਆਪਣਾ ਘਰ ਬਣਾ ਲਿਆ। ਇਹਨੂੰ ਕਹਿੰਦੇ ਵਿਵਸਥਾ ਪਰਿਵਰਤਨ। ਔਰ ਕੱਲੀ ਵਿਵਸਥਾ ਪਰਿਵਰਤਨ ਧਾਰਮਿਕ ਵਿਵਸਥਾ ਨਹੀਂ ਹੈ, ਧਾਰਮਿਕ ਵਿਵਸਥਾ ਨਹੀਂ ਹੈ ਕੱਲੀ ਵਿਵਸਥਾ ਪਰਿਵਰਤਨ, ਰਾਜਨੀਤਿਕ ਵਿਵਸਥਾ ਪਰਿਵਰਤਨ ਵੀ ਹੁੰਦਾ। ਇੱਕ ਸ਼ਾਇਰ ਨੇ ਲਿਖਿਆ ਸੀ, ਕਹਿੰਦਾ, "भीम दिमाग में है, लॉकेट में नहीं रहता।" ਲੋਕ ਲੌਕਟ ਪਾ ਕੇ ਤੁਰੇ ਫਿਰਦੇ ਨੇ, ਪਰ ਸਾਡੀ ਟੀਮ ਦਾ ਅਲੱਗ ਵਿਸ਼ਾ ਹੈ। ਇਹ ਇਹ ਕੀ ਕਹਿੰਦੇ ਨੇ? ਕਹਿੰਦੇ, "भीम दिमाग में है, लॉकेट में नहीं रहता। मैं अंबेडकर वाद के दायरे में इसलिए हूं क्योंकि मैं किसी लीडर की पॉकेट में नहीं रहता।" ਅੱਜ ਜਿਹਨਾਂ ਪ੍ਰੋਗਰਾਮਾਂ ਦੀਆਂ ਗੱਲਾਂ ਹੋ ਰਹੀਆਂ, ਬਹੁਤ ਸਾਰੇ ਸਰਕਾਰੀ ਪ੍ਰੋਗਰਾਮ ਵੀ ਹੋ ਰਹੇ ਨੇ। ਇੱਕ ਸ਼ਾਇਰ ਨੇ ਲਿਖਿਆ ਸੀ ਅੱਜ ਦੇ ਸਬੰਧ ਦੇ ਵਿੱਚ, ਅਸੀਂ ਸਾਰੇ ਤਥਾਗਤ ਨੂੰ ਮੰਨਣ ਵਾਲੇ ਲੋਕ, ਕਹਿੰਦਾ, "शांति के दामन पर", ਬਹੁਤ ਦੇਰ ਸ਼ਾਂਤੀ ਵੀ ਰੱਖਣ ਦੀ ਲੋੜ ਨਹੀਂ, "शांति के दामन पर क्रांति का दाग लगा दो, है अगर अंधेरा तो चिराग जला दो।" ਕਾਹਦਾ ਚਿਰਾਗ? ਵਿਚਾਰਾਂ ਦਾ ਚਿਰਾਗ। "है अगर अंधेरा तो चिराग जला दो, जिसने तुम पर थोपी है गुलामी।" ਆਹ ਗੱਲ ਸਮਝਣ ਵਾਲੀ। "जिसने तुम पर थोपी है गुलामी, ऐ भीम के बच्चों, उस व्यवस्था में आग लगा दो।"
ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਣ ਦੇ ਲਈ ਇਕੱਤਰ ਹੋਏ ਹੋ ਔਰ ਵਿਵਸਥਾ ਪਰਿਵਰਤਨ ਕਰਨਾ ਚਾਹੁੰਦੇ ਹੋ। ਇੱਕ ਸਵਾਲ ਸਾਡੇ ਦਿਮਾਗਾਂ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਕਿ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਣ ਦਾ ਇੰਨਾ ਕਿਉਂ ਚਾਅ ਚੜਿਆ ਹੈ? ਕੀ ਕਰਕੇ ਗਿਆ ਬਾਬਾ ਸਾਹਿਬ ਅੰਬੇਡਕਰ? ਲੇਕਿਨ ਇਹ ਸਮਝਣਾ ਪਏਗਾ ਕਿ ਜਿਸ ਇਨਸਾਨ ਨੂੰ ਇਨਸਾਨ ਦਾ ਦਰਜਾ ਨਹੀਂ ਸੀ, ਉਸ ਇਨਸਾਨ ਨੂੰ ਇਨਸਾਨੀਅਤ ਦਾ ਦਰਜਾ ਦੇ ਕੇ ਬਾਬਾ ਸਾਹਿਬ ਅੰਬੇਡਕਰ ਗਿਆ ਆ। ਇਸ ਕਰਕੇ ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਜਿਹੜਾ ਉਹ ਮਨਾ ਰਹੇ ਹਾਂ। ਕਿਉਂਕਿ ਅੱਜ ਗੱਲਾਂ ਬੇਸ਼ੱਕ ਬਸ ਅਸੀਂ ਕਰਦੇ ਹਾਂ, ਲੇਕਿਨ ਹਿੰਮਤ ਨਹੀਂ ਕਰਦਾ ਕੋਈ ਬੰਦਾ ਵਿਵਸਥਾ ਬਦਲਣ ਦੀ। ਰੋਜ਼ ਅਖਬਾਰਾਂ ਦੇ ਵਿੱਚ ਤੁਸੀਂ ਪੜ੍ਹਦੇ ਹੋ, ਕਿਤੇ ਨਾ ਕਿਤੇ ਮੰਦਰ ਦੇ ਵਿੱਚ, ਕਿਤੇ ਨਾ ਕਿਤੇ ਸਰਕਾਰੀ ਇੰਸਟੀਚਿਊਟ ਦੇ ਵਿੱਚ ਤੁਹਾਡੇ ਨਾਲ ਧੱਕਾ ਹੁੰਦਾ ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸਾਥੀਓ, ਤੁਸੀਂ ਵਿਵਸਥਾ ਪਤਾ ਕਿਉਂ ਨਹੀਂ ਬਦਲ ਰਹੇ? ਜੇਪੀ ਭਾਜੀ ਕਹਿ ਕੇ ਗਏ ਨੇ, ਬੜੀ ਦਲੇਰ ਕੌਮ ਹੈ। ਲੇਕਿਨ ਭਾਜੀ, ਮੈਂ ਤੁਹਾਡੀ ਗੱਲ ਦੇ ਨਾਲ ਐਗਰੀ ਹਾਂ, ਲੇਕਿਨ ਅੱਜ ਦੇ ਸੰਦਰਭ ਦੇ ਵਿੱਚ ਗੱਲ ਕਰਨਾ ਚਾਹੁੰਦਾ। ਅੱਜ ਜਿੰਨੇ ਲੋਕ ਬੈਠੇ ਆ, ਇਹਨਾਂ ਲੋਕਾਂ ਦੇ ਕੋਲ ਨੌਕਰੀ ਹੈ, ਇਹਨਾਂ ਲੋਕਾਂ ਦੇ ਕੋਲ ਕਾਰ ਹੈ, ਇਹਨਾਂ ਲੋਕਾਂ ਦੇ ਕੋਲ ਕੋਠੀ ਹੈ, ਲੇਕਿਨ ਜਿਹੜੀ ਕਮੀ ਹੈ ਉਹ ਤੁਹਾਡੇ ਖੂਨ ਦੇ ਵਿੱਚ ਗਰਮੀ ਨਹੀਂ ਹੈ। ਇਸ ਕਰਕੇ ਤੁਸੀਂ ਵਿਵਸਥਾ ਨੂੰ ਨਹੀਂ ਬਦਲਣਾ ਚਾਹੁੰਦੇ, ਕਿਉਂਕਿ ਜੇ ਤੁਹਾਡੇ ਖੂਨ ਦੇ ਵਿੱਚ ਗਰਮੀ ਹੋਵੇ ਤਾਂ ਤੁਹਾਡੇ ਬੱਚਿਆਂ ਦੇ ਰੋਜ਼ ਕਤਲ ਹੁੰਦੇ ਨੇ, ਰੋਜ਼ ਤੁਹਾਡੀਆਂ ਭੈਣਾਂ ਔਰ ਧੀਆਂ ਸ਼ਰੇਆਮ ਨੰਗੀਆਂ ਕੀਤੀਆਂ ਜਾਂਦੀਆਂ ਨੇ, ਲੇਕਿਨ ਅਸੀਂ ਉਸ ਵਿਵਸਥਾ ਨੂੰ ਕਦੀ ਵੀ ਛੱਡਣਾ ਨਹੀਂ ਚਾਹੁੰਦੇ। ਕਿਉਂਕਿ ਜਦੋਂ ਬਾਬਾ ਬਾਬਾ ਕਰਦੇ ਆ, ਅੱਜ ਸਾਰੇ ਦੇਸ਼ ਦੇ ਵਿੱਚ ਬਾਬਾ ਬਾਬਾ ਹੋ ਰਹੀ ਆ, ਵਿਰੋਧੀ ਵੀ ਬਾਬਾ ਬਾਬਾ ਕਰ ਰਿਹਾ, ਉਹ ਕਰਨਗੇ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੂੰ ਤੁਸੀਂ ਮੰਨੋ ਜਾਂ ਨਾ ਮੰਨੋ, ਇਹ ਤੁਹਾਡਾ ਅਧਿਕਾਰ ਹੈ। ਬਾਬਾ ਸਾਹਿਬ ਅੰਬੇਡਕਰ ਨੂੰ ਤੁਸੀਂ ਨਫ਼ਰਤ ਕਰੋ, ਇਹ ਵੀ ਤੁਹਾਡਾ ਅਧਿਕਾਰ ਹੈ। ਲੇਕਿਨ ਮਾਨਯਵਰ ਸਾਹਿਬ ਦਾ ਇੱਕ ਕਰਿਸ਼ਮਾ ਹੈ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਇਸ ਕਰਕੇ ਤੁਹਾਡੇ ਦੁਸ਼ਮਣ ਵੀ ਅੱਜ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਜੈ ਜੈਕਾਰ ਕਰ ਰਹੇ। ਲੇਕਿਨ ਅਸੀਂ ਕੀ ਕਰਦੇ ਹਾਂ? ਪੰਜ ਸਾਲ ਬਾਬਾ ਬਾਬਾ, ਔਰ ਜਦੋਂ ਵਿਵਸਥਾ ਬਦਲਣ ਦੀ ਗੱਲ ਆਉਂਦੀ ਆ, ਜਿਹਦੇ ਬਦੌਲਤ ਇਸ ਦੇਸ਼ ਦੇ ਵਿੱਚ ਤੁਹਾਡਾ ਸਾਮਰਾਜ ਕਾਇਮ ਹੋਣਾ ਹੁੰਦਾ, ਉਸ ਦਿਨ ਬਾਬਾ ਬਾਬਾ ਕਰਨ ਵਾਲੇ ਲੋਕ ਕੋਈ ਬਾਪੂ ਦੀ ਗੱਡੀ ਦੇ ਵਿੱਚ ਤੇ ਕੋਈ ਚੌਕੀਦਾਰ ਦੀ ਗੱਡੀ ਤੇ ਬੈਠਾ। ਕੀ ਸਾਥੀਓ, ਇਹੀ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਣਾ ਹੈ ਔਰ ਕੀ ਇਹੀ ਵਿਵਸਥਾ ਪਰਿਵਰਤਨ ਹੈ? ਇੱਕ ਉੱਨੀ ਸੌ ਛਿਆਲੀ ਦਾ ਇੱਕ ਉੱਨੀ ਸੌ ਛਿਆਲੀ ਦੇ ਵਿੱਚ।